ਓਏ ਉਹ ਗਾਣਾ ਕਿ- ਕਿਹੜੇ ਸਿੰਗਰ ਦਾ ਲਾਇਆ ਸੀ ਆਪਾਂ ਗੱਡੀ 'ਚ?
ਕਿਹੜਾ ਖਿੱਚ ਲਿਆ ਵੈਰ ਨੇ।
ਨਾ ਨਾ, ਗਾਣਾ ਗਾਇਕ ਕਿਹੜਾ ਸੀਗਾ?
ਪਤਾ ਨਹੀਂ, ਬਚਕੀਲਾ ਸੀ ਕਿ ਮਾਂ ਸੀ
ਆਹ ਮੰਦੇ ਦੀ ਪੈਪ ਦੇਖੋ।
ਬਈ ਸਮਾਨ ਸਮਾਨ ਆ ਰਹੀ ਹੈ
ਹਾਂ ਇੱਕ ਬੁਰਕੀ ਵੱਢ ਕੇ ਨੇ ਥੱਲੇ ਡੜਤੀ। ਇਹ ਦੇਖ ਲਓ ਕਿ ਇਹਨਾਂ ਦੀ ਲੰਬਾਈ ਦੇਖੋ ਹੁਣ ਤੁਸੀਂ, ਆਹ ਲੰਬਾਈ ਕੱਢ, ਲੰਬਾਈ ਦੇਖੋ, ਲੰਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਹੁਣ, ਮੈਂ ਤਾਂ ਤਿਆਰ ਹੋਇਆ ਨਹੀਂ ਹਲੇ, ਪਰ ਸਾਡੇ ਕੋਈ ਬਰਾਤੀ ਸੱਜਣ ਪਹਿਲਾਂ ਹੀ ਤਿਆਰ ਹੋ ਕੇ ਆ ਚੁੱਕੇ ਨੇ। ਦੇਖ ਸਾਨੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਨਹੀਂ ਬੁਲਾ ਗੁੱਗੇ ਇਹ ਬੰਦੇ ਜਮਾਂ ਤਿਆਰ ਬਰ ਤਿਆਰ ਨੇ, ਪਰ ਕੱਲ੍ਹ ਥੋੜਾ ਜਿਹਾ ਸਾਡਾ ਮੌਸਮ ਨੇ ਕੰਮ ਖਰਾਬ ਕਰਤਾ ਤੇ ਬਾਰਿਸ਼ ਹੋ ਗਈ।
ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਉਹ ਮੈਨੂੰ ਲੱਗਦਾ ਕੀ ਕਹਿੰਦੇ ਨੇ, ਕਹਾੜੀ ਉਹ ਕੜਸੀ ਕੁਰਸੀ ਚੱਟੀ ਹੋ ਨਾ, ਵਿਆਹ ਵਾਲੇ ਮੁੰਡੇ ਨੇ ਕੜਸੀ ਕੁਰਸੀ ਚੱਟੀ ਹੋ ਤੇ ਤਾਂ ਕਰਕੇ ਵਿਆਹ ਆ ਗਿਆ ਤੇ ਵਿਆਹ ਦੇ ਵਿੱਚ ਮੀਂਹ ਆ ਗਿਆ।
ਹਾਂਜੀ ਹਾਂਜੀ ਹਾਂ, ਤਿਆਰੀਆਂ ਤੁਹਾਡੀਆਂ?
ਤੇ ਜਮਾਂ ਤਿਆਰੀ ਨਾਲ ਮੈਂ ਹੁਣ ਤਿਆਰ ਹੋ ਕੇ ਆਉਣਾ, ਫਿਰ ਤੁਹਾਨੂੰ ਮਿਲਦਾ, ਠੀਕ ਹੈ ਮੁੱਛ ਥੋੜੀ ਥੱਲੇ ਕਰ ਲੈ।
ਠੀਕ ਹੈ ਜੀ।
ਢਿੱਡ ਢੁੱਡ- ਢਿੱਡ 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 'ਚ ਨਾ ਵੱਜ ਗਏ ਢਿੱਡ ਢਿੱਡ 'ਚ ਨਾ ਵੱਜ ਗਏ।
ਬਸ ਠੀਕ ਹੈ ਨਾ ਥੋੜੀਆਂ ਮੋੜਨਾ ਨਹੀਂ ਹੋਰ। ਭਾਰੀ ਨੀ ਨਾ ਥੋੜੀ ਨਾ ਹੈ ਉਹ ਰਾਤ ਦਾ ਪਤਾ।
ਹੈਂ ਲਾ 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 ਲਾ। ਫਾਈਨਲੀ ਅਸੀਂ ਤਿਆਰ ਹੋ ਚੁੱਕੇ ਹਾਂ ਜੀ।
ਐਨਕਾਂ ਉਣਕਾਂ ਚੱਕ ਲੀਆਂ ਸੀ ਮਾਵੇ ਮੂਵੇ ਖਾ ਕੇ ਫੁੱਲ ਰੈਡੀ ਆ ਜਮਾ।
ਹੁਣ ਐਨਕਾਂ ਉਣਕਾਂ ਚੱਕ ਲਿਆ ਹਾਂ ਲੀਲੀ ਰੈਡੀ
ਮੈਂ ਇੰਨੀ ਇੰਨੀ ਖਾਧੀ ਹੋਈ ਆ ਤੜਕੇ ਦੀ ਅੱਜ।
ਅੱਜ ਥੋੜੀ ਵੱਧ ਚੱਕਣੀ ਪਈ ਸਾਨੂੰ ਹਨਾ ਹਾਂ।
ਵੱਧ ਚੱਕਣੀ ਪੈ ਗਈ ਅੱਜ। ਅੱਜ ਮੁੱਛ ਨਹੀਂ ਸੀ ਥੋੜਾ ਜਿਹਾ ਸਾਥ ਦੇ ਰਹੀ, ਤਾਂ ਕਰਕੇ ਥੋੜਾ ਜਿਹਾ ਡੋਜ਼ ਵਧਾਉਣੀ ਪੈ ਗਈ। ਨਾ ਮੈਨੂੰ ਭੈਣ ਦੇ ਤਿੰਨ ਰਲ ਗਏ ਇਹ ਗੁੱਲੀ ਬੀਟਾ।
ਅੱਛਾ।
ਕਹਿੰਦੇ ਤੂੰ ਬਾਹਲਾ ਟਾਈਮ ਲਾਇਆ।
ਅੱਛਾ ਜੀ।
ਇਹਨੇ ਤਾਂ ਜਰਾਬਾਂ ਵੀ ਤਾਂ ਦੇਖੀ ਤਿੰਨ ਤਿੰਨ ਦੁਕਾਨਾਂ ਦੁਕਾਨਾਂ ਤੋਂ ਲੈਤੀਆਂ ਫਿਰ ਕੇ।
ਹਾਂ ਵੀ ਈਸ਼ ਆ ਤੋਰਤੀ ਗੱਡੀ। ਠੀਕ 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 ਆ ਬਾਈ, ਠੀਕ ਆ।
ਹੁਣ ਬਾਹਰ ਰੁਕਾਈ ਦੀ ਰਸਮ ਹੋਊਗੀ ਜੀ, ਜੋ ਸਾਲੀਆਂ ਕਰਦੇ ਨੇ।
ਕੇ ਬੈਰ ਬਣ ਕੇ ਹੋ ਲੰਬੀ ਗੁੱਤੇ ਵਾਲੀਏ ਨੀ ਛੋਟੀ ਗੁੱਤੇ ਵਾਲੀਏ, ਲੰਬੀ ਗੁੱਤੇ ਵਾਲੀਏ ਨੀ ਛੋਟੀ ਗੁੱਤੇ ਵਾਲੀਏ ਮੇਰੇ ਵੀਰੇ ਦੀ ਸਾਲੀਏ।
ਹਰਮਨ ਤੂੰ ਨਹੀਂ ਬੋਲਦਾ, ਤੂੰ ਨਹੀਂ ਬੋਲਦਾ ਹਰਮਨ। ਕੀ ਗੱਲ ਕਰਦੇ ਸੀ ਆਪਾਂ ਹੁਣ? ਆਪਾਂ ਕੀ ਗੱਲ ਕਰ ਰਹੇ ਸੀ? ਏਜੰਟਾਂ ਵਾਲੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਚੰਡੀਗੜ੍ਹ ਜਾਣਾ ਹੈ ਦੋ ਦਿਨਾਂ ਲਈ।
ਆਪਾਂ ਏਜੰਟਾਂ ਦਾ ਮੁੱਦਾ ਚੱਕਿਆ ਅੱਜ।
ਇਹ ਕਹਿੰਦੇ ਕੀ ਕਰਨਾ? ਮੈਂ ਕਿਹਾ ਏਜੰਟਾਂ ਕੋਲ ਜਾ ਕੇ ਆਉਣਾ ਗਾ। ਕਹਿੰਦੇ ਏਜੰਟਾਂ ਦਾ ਤੂੰ ਫਾਈਲ ਤਾਂ ਲਵਾਉਣੀ ਨਹੀਂ ਹੈਗੀ। ਐਕਚੁਅਲੀ ਮੇਰੀ ਦੋ ਵਾਰ ਰਿਫਿਊਜ਼ਲ ਆ ਚੁੱਕੀ ਹੈ ਤੇ ਹੁਣ ਏਜੰਟਾਂ ਕੋਲ ਮੈਂ ਘੱਟੋ ਘੱਟ ਪੰਜਾਹ ਸੱਠ ਏਜੰਟਾਂ ਕੋਲ ਘੁੰਮਿਆ ਹੋਊਂਗਾ ਤੇ ਬਸ ਉਹੀ ਲਵਾਈ ਫਾਈਲ ਦੋ ਤੋਂ ਹੀ ਆ, ਪਰ ਘੁੰਮ ਬਹੁਤ ਕੋਲ ਆਇਆ। ਤੇ ਹੁਣ ਤਾਂ ਏਜੰਟਾਂ ਨਾਲ ਪਰਿਵਾਰ ਵਾਲਾ ਕੰਮ ਹੋਇਆ ਪਿਆ। ਉੱਥੇ ਜਿਹੜੀ ਮੈਡਮਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਆਏ ਦੀਵਾਲੀ ਦਵੂਲੀ ਮੈਂ ਸੰਧਾਰਾ ਦੇ ਕੇ ਆਉਣਾ ਗਾ। ਭੈਣਾਂ ਵਾਲਾ ਕੰਮ ਹੀ ਹੋਇਆ ਪਿਆ ਉਹਨਾਂ ਦੇ ਨਾਲ ਤੇ ਵਧੀਆ ਪਰਿਵਾਰਕ ਸਾਂਝ ਹੈਗੀ।
ਇਹ ਵੀ ਇੱਕ ਗੱਲ ਨੋਟ ਕਰਨ ਵਾਲੀ ਹੈ। ਜਾਂ ਕਹਿੰਦੇ ਹੁੰਦੇ ਨਾ, ਜਾਂ ਰਾਹ ਪੈ ਜਾਣੀ ਹੈ ਜਾਂ
ਬਾਹ ਪਈ ਜਾਣੀ।
ਵਿੱਚ ਵਿੱਚ ਕਾਲੂ ਇਹਨਾਂ ਦਾ ਵਿਰੋਧ ਕਰੀ ਜਾਂਦਾ ਏਜੰਟਾਂ ਦਾ, ਉਹਦੇ ਬਾਰੇ ਕੀ ਬੋਲਣਾ ਚਾਹੋਗੇ ਤੁਸੀਂ?
ਵਾਹ ਪੈ ਜਾਣੀ ਹੈ। ਉਹ ਤੁਸੀਂ ਬੋਲੋ ਜੀ, ਤੁਸੀਂ ਸਮਝਦਾਰ ਬੰਦੇ ਹੋ।
ਹੈ ਨਹੀਂ ਮੈਂ ਨਹੀਂ ਜਿਵੇਂ ਆਪਣੇ bhanasidhu ਵਰਗੇ ਆ ਗਏ ਜਿਵੇਂ ਉਹ ਕੋਈ ਪੈਸੇ ਤੁਹਾਡੇ ਤਾਂ ਨਹੀਂ ਦੱਬੇ ਕਿਸੇ ਨੇ ਪੈਸੇ ਕੋਈ?
ਨਹੀਂ, ਤੁਸੀਂ ਸਮਝਦਾਰ ਬੰਦੇ ਹੋ। ਇਹ ਆਪਣੇ ਤੁਹਾਨੂੰ ਦੱਸਿਆ ਪਰਿਵਾਰ ਵਾਲਾ ਕੰਮ ਆਪਣੇ ਤਾਂ ਕਿਉਂ ਦੱਬਣਗੇ?
ਹਾਂ ਇਹ ਵੀ ਗੱਲ ਹੈਗੀ ਹੈ।
ਪਰਿਵਾਰ ਵਾਲਾ ਕੰਮ ਹੈ ਨਾ।
ਨਹੀਂ ਸਹੀ ਹੈ।
ਹੂੰ, ਇਹ ਤੁਹਾਡੇ ਬਾਰੇ ਦੱਬਣੇ, ਤੁਹਾਡੇ ਬਾਰੇ ਕਿਤੇ ਨਹੀਂ ਲੱਭਣਗੇ।
ਫਿਰ ਤੁਹਾਡੇ ਤੁਹਾਡੇ
ਇੱਕ ਦੀਟਾ ਸਿੰਘ ਦੀ ਐਂਟਰੀ ਹੋ ਚੁੱਕੀ ਹੈ ਜੀ, ਰੀਟਾ ਸਿੰਘ ਦੀ। ਤੇ ਬਾਈ ਜੀ ਆ ਗਏ, ਸਤਿ ਸ਼੍ਰੀ ਅਕਾਲ ਜੀ। ਓਏ ਓਏ ਇੱਧਰ ਚੱਕ, ਇੱਧਰ ਚੱਕ।
ਉਹ ਡੇਗ ਦੇਗਾ।
ਫਿਲਹਾਲ ਤਾਂ ਖਾਲੀ ਬੈਠੇ ਆ, ਕੁਛ ਆਇਆ ਨਹੀਂ ਹੈਗਾ। ਕੇਵਲ ਪਾਣੀ ਦੀ ਬੋਤਲ ਨਾਲ ਲੰਗ ਲਾਉਣਾ ਪੈ ਰਿਹਾ ਹੈ। ਹੌਲੀ ਹੌਲੀ ਆਊਗਾ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਆ ਬੈਠੇ ਸਾਡੇ ਕੋਠਾਂ ਦੀ, ਪੰਧੇਰਾਂ ਦੀ, ਕੋਟ ਦੁਨੀਆਂ ਦੀ ਮਿਕਸ ਸੰਗਤ ਜੀ, ਮਿਕਸ ਬਰੀਡ
ਵਰਸਾ ਲੈ ਗਿਆ ਗੱਲ ਪੱਕੀ ਡਾਟ ਡਾਟ
ਹੈ। ਸੰਗਤ ਤਾਂ ਚੱਲ ਕੋਈ ਗੱਲ ਨਹੀਂ। ਸੰਗਤ ਕਿਹੜੀ ਪੀਂਦੇ ਹੋ?
ਸਿਗਨੇਚਰ
ਸਿਗਨੇਚਰ। ਸਿਗਨੇਚਰ ਖੁੱਲੀ ਹੋਈ ਅੱਜ ਤਾਂ। ਘਰ ਦੀ ਦੇ ਸ਼ੌਕੀਨ ਸਿਗਨੇਚਰ ਪੀ ਰਹੇ ਨੇ। ਠੀਕ ਹੈ ਗੁੱਗੀ?
ਠੀਕ ਆ ਪੁੱਤ ਓਕੇ।
ਹੈਂ, ਮੋਟਰਾਂ ਮਾਟਰਾਂ ਦੀ ਬਾਈ ਬਣ ਕੇ ਨਿਗਾਹ ਰੱਖਿਆ ਕਰ, ਠੀਕ ਹੈ?
ਮੈਂ ਕਹਿੰਦਾ ਗੱਲ ਹੀ ਕੋਈ ਨਹੀਂ ਤੁਹਾਡੀ ਤਾਂ ਤੁਹਾਡੇ ਮੋਟਰਾਂ ਦਾ ਮੈਂ ਵੱਧ ਗੌਰ ਰੱਖਦਾ।
ਕੱਲਾ ਤਾਰਾਂ ਤੂਰਾਂ ਦਾ ਗੌਰ ਰੱਖੀ।
ਸਾਡੇ ਤਾਰਾਂ ਦੀ ਵੀ ਗੌਰ ਰੱਖਿਆ ਕਰ, ਕੱਲੀ ਮੋਟਰਾਂ ਦੀ ਨਹੀਂ।
ਹਾਂ ਸਭ ਕੁਛ ਦੀ ਗੌਰ ਰੱਖਾਂਗੇ।
ਤਾਰਾਂ ਬਾਹਲੀਆਂ ਖੁੱਲੀਆਂ ਸਾਡੀਆਂ।
ਕੋਈ ਗੱਲ ਨੀ, ਆਪਾਂ ਪਾਉਣ ਵਾਸਤੇ ਬੈਠੇ ਆ ਤੇਰਾ ਜਿਹੜਾ ਮੰਡਲ ਮੰਗਾਏ ਨੇ ਆਪਾਂ ਪਾਉਣੀ ਨੇ ਤੁਹਾਡੇ ਪਾਉਣੇ ਆ।
ਪਰ ਤੇਰੇ ਲਈ ਕੰਮ ਵਧਾਈਆਂ, ਵਧਾਈਆਂ ਸੱਚ, ਸਾਡੀਆਂ ਤਾਰਾਂ ਖੁੱਲੀ ਗਈਆਂ।
ਹਾਂ ਵਧਾਈਆਂ ਤੈਨੂੰ ਮਹਾਰਾਜ ਹਾਂ ਮਹਾਰਾਜ ਤੁਹਾਨੂੰ ਵਧਾਵੇ ਖੁੱਲਦੀਆਂ ਰਹਿਣਾ ਖੁੱਲਦੀਆਂ ਰਹਿਣਾ।
ਤੇਰੇ ਲਈ ਤਾਂ ਵਧਾਈਆਂ ਨੇ, ਖੁੱਲਦੀਆਂ ਰਹਿਣ।
ਉਹਨਾਂ ਨੂੰ ਵੀ ਵਧਾਈਆਂ ਦੇ ਦੇ ਕਹਿੰਦੇ ਬਾਈ
ਜਿੱਥੋਂ ਕੱਢ ਕੇ ਖਾਧੀ ਇਹਨਾਂ ਨੇ।
ਗੋਪੇ ਤੋਂ ਹੀ ਮਾਰ ਸਕਦੇ ਫਸਾ ਨਾ ਬੰਦੇ ਨੂੰ।
ਚੰਗਾ ਫਿਰ।
ਆ ਨਿੰਬੂ ਜਿਹਾ ਵੀ ਕੱਢ ਲਈ ਚੋਂ। ਨਿੰਬੂ ਦਾ ਮੈਂ ਦੇ ਦੇਣਾ। ਬੋਲ ਕੇ ਬੋਲ ਕੇ ਵੀਰੇ ਬੋਲ ਕੇ ਐ ਤਾਂ ਫਿਰ ਕੋਈ ਸਵਾਦ ਹੀ ਨਹੀਂ।
ਕਾਲੂ ਤੈਨੂੰ ਮੈਂ ਕੀ ਕਿਹਾ ਸੀ?
ਇੱਥੇ ਕੁਝ ਕੁ ਬੰਦੇ ਕਹਿ ਰਹੇ ਨੇ ਕਿ ਸਮਾਨ ਆ ਨਹੀਂ ਰਿਹਾ। ਜਿਸ ਹਿਸਾਬ ਨਾਲ ਬੰਦੇ ਤੁਸੀਂ ਬੈਠੇ ਨੇ ਦੇਖੋ, ਸ਼ਾਰਟੇਜ ਪਊਗੀ ਸਮਾਨ ਦੀ। ਕੌਰੀ ਵਰਗੇ ਵੱਡੇ ਨੇ ਡਰਲ, ਡਰ- ਡਰਮ ਵੱਡੇ ਨੇ, ਸ਼ਾਰਟੇਜ ਹੈਗੀ ਹੈ।
ਨਹੀਂ ਹੈਗੀ ਛੋਟੇ ਨਹੀਂ ਘੱਟ ਛੋਟੇ ਅਜੇ ਭੁੱਖ ਵਾਲੀ ਲੱਗੀ ਪਈ ਹੈ, ਸਮਾਨ ਆ ਨਹੀਂ ਰਿਹਾ।
ਮੌਲੀ ਤੂੰ ਖਾਣਾ ਬਾਈ?
ਨਹੀਂ ਵੀਰੇ ਮੈਂ ਥੋੜਾ ਜਿਹਾ ਉਹ ਆ ਮੈਂ ਪ੍ਰੇਮੀ ਆ।
ਉਹ ਦੇਖੋ ਆ ਗੱਪ ਆ ਗੱਪੂ ਬੈਠਾ, ਕਿਲੋ ਮੀਟ ਖਾ ਗਿਆ ਹੋਣਾ ਨਾਲ ਲੱਗ ਖਾ ਗਿਆ ਕਿਲੋ ਦਾ ਹੈਂ?
ਨਾਮ ਲੈਤਾ ਹੋਇਆ।
ਅਦਾ ਕਹਿੰਦੇ ਦੋਨੇ ਜੀ ਉਹਦੇ ਖਾਣ ਤੇ ਲੱਗੇ ਹੋਏ ਨੇ।
ਨਾ ਦੋਨੇ ਜੀ ਖਾ ਗਏ ਹੋਣੇ ਕਿਲੋ ਤਾਂ।
ਕਾਲੂ ਨੇ ਮੈਂ ਵੀਡੀਓ ਕੱਟ ਕੇ ਆਉਂਗਾ ਉਹੀ ਜਾ ਕਹਤਾ।
ਨਾ ਨਾ ਵਿੱਚ ਹੈ, ਵਿੱਚ ਹੈ,
ਮੇਰੇ ਕੁਰਸੀ ਇੱਧਰ ਨੂੰ।
ਵਰਨਾ ਦੇ ਅੰਦਰ ਬੈਠਾ ਤੂੰ।
ਵਿੱਚ ਹੈ, ਵਿੱਚ ਹੈਗੀ ਹੈ।
ਵਿੱਚ ਹੈ ਦੇਖ ਲੈ ਪੱਕੀ ਗੱਲ ਹੈ।
ਬਾਈ ਆਪਣਾ
40 ਸਕਿੰਟ ਹੋ ਗਏ।
ਆ ਕਾਹਦੇ ਵਾਸਤੇ ਹੁੰਦਾ ਸੀ?
ਆਹੋ ਮੈਂ ਉਹਨਾਂ
ਇਹ ਇਹ ਪੀ- ਪੀਣ ਵਾਸਤੇ ਹੁੰਦੀ ਹੈ ਨਾ, ਇਹ ਬੱਤਾ ਪੀਣ ਨੂੰ।
ਇਹ ਜੂਸ ਪੀਣ ਵਾਸਤੇ ਹੁੰਦਾ।
ਚੱਲ ਕਰ ਆਹ ਬੰਦੇ ਦੀ ਪੈਪ ਦੇਖੋ।
ਬਾਈ ਸਮਾਨ ਸਮਾਨ ਆ ਰਹੀ ਹੈ।
ਹਾਂ, ਇੱਕ ਬੁਰਕੀ ਵੱਢ ਕੇ ਨਾ ਥੱਲੇ ਸੁੱਟਤੀ। ਇਹ ਦੇਖ ਲਓ ਕਿ ਇਹਨਾਂ ਦੀ ਲੰਬਾਈ ਦੇਖੋ ਹੁਣ ਤੁਸੀਂ।
ਗੱਲ ਪੱਕੀ ਆ
ਆਹ ਲੰਬਾਈ ਕੱਢ, ਲੰਬਾਈ ਦੇਖੋ, ਲੰਬਾਈ।
ਕੋਈ ਸਮਾਨ ਆ ਨਹੀਂ ਰਿਹਾ ਫਿਰ ਹਾ- ਹਾਰ ਕੇ ਫਿਰ ਇਹੀ ਖਾ ਰਹੇ ਹਾਂ ਅਸੀਂ।
ਚਲੋ ਉਹ ਵੀ ਮੰਗਾਉਂਦੇ ਆ, ਠੀਕ ਹੈ।
ਕੱਟ ਕੇ ਪਾਈ ਮੇਰੀ ਪਾਈਪ ਦੇ ਉਹ ਗਲਾਸ ਚੱਕ।
ਫੋਟੋ ਸ਼ੂਟ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲਦਾ ਹੋਇਆ। ਮੈਨੂੰ ਲੱਗਦਾ ਵਿਆਹ ਵਾਲਾ ਮੁੰਡਾ ਘੱਟ ਫੋਟੋਆਂ ਖਿਚਾਉਂਦਾ ਹੋਊ, ਹੋਰ ਮੰਡੀਰ ਵੱਧ ਖਿਚਾਉਂਦੀ ਹਰੇਕ ਵਿਆਹ 'ਚ।
ਇੱਧਰ ਲੀਲ ਸਿੰਘ। ਆਹ ਸਾਡਾ ਬੇਟਾ ਬੇਟਾ ਸਾਡਾ ਬੇਟਾ। ਬੇਟਾ ਇਹ ਰੋਂਦਾ ਬਹੁਤ ਹੈ ਮੁੰਡਾ। ਬਹੁਤ ਰੋਂਦਾ ਹੈ। ਤੇ ਜਿੱਧਰ ਦੇਖੋ ਫੋਟੋ ਸ਼ੂਟ ਹੀ ਫੋਟੋ ਸ਼ੂਟ ਹੋਈ ਪਈ ਹੈ। ਆਪਾਂ ਵੀ ਥੋੜ੍ਹੀਆਂ ਖਿਚਾਈਆਂ ਸੀ। ਪੋਸਟ ਕਰਦੇ ਰਹਾਂਗੇ। ਤੇ ਹੁਣ ਇੱਕ ਸਾਡੇ ਸੀਰੀ ਨੂੰ ਛੱਡ ਕੇ ਆਏ ਉਹਨੇ ਧਾਰਾਂ ਚੋਣੀਆਂ ਸੀਗੀਆਂ। ਤੇ ਹੁਣ ਉਧਰੋਂ ਸ਼ਗਨ ਲੰਘ- ਅਹ ਜੋ ਸਲਾਮੀ ਪੈਂਦੀ ਹੁੰਦੀ ਉਹ ਲੰਘਦੀ ਜਾਂਦੀ ਹੈ। ਤੇ ਅਸੀਂ ਹੁਣ ਛੇਤੀ ਛੇਤੀ ਜਾ ਰਹੇ ਹਾਂ। ਉੱਥੇ ਸਲਾਮੀ ਪਾਉਣੀ ਜਾ ਕੇ ਕਿਤੇ ਕੰਮ ਖਤਮ ਨਾ ਹੋ ਜੇ। ਤੇ ਬਾਕੀ ਗੱਲਬਾਤ ਅੱਗੇ ਦਿਖਾਉਂਦੇ ਹਾਂ। ਠੀਕ ਹੈ ਕਾਕਾ?
ਤੇ ਉਹੀ ਗੱਲਬਾਤ ਜਿਹੜੀ ਮਿਲੇ ਨਾ ਕਿਤੇ ਹਿੱਕਾਂ ਦਰਵਾਜ਼ਾ ਕਿਸੇ ਕਿਲੇ ਦਾ ਜਿਵੇਂ। ਅੜੀ ਨਾਲੇ ਯਾਰੀ ਕੁੜੇ ਕਿੱਥੇ ਛੱਡ ਦੇ ਇਕੱਠੇ ਖੜੇ ਹੁੰਦੇ ਜਦੋਂ ਬਾਹਲੇ ਫੱਬਦੇ। ਪੂਰੇ ਪੱਕੇ ਹੇਡਾਂ ਦੇ ਜਿਹੜਾ ਮੂਹਰੇ ਅੜੇ ਉਹਨੂੰ ਮੂਹਰੇ ਲਾ ਲਈਏ। ਨਾ ਪਿੱਛੇ ਲਾਉਣ ਮੁੰਡੇ ਨਾ ਪਿੰਡਾਂ ਦੇ ਨੀ ਨਾ ਪਿੱਛੇ ਲਾਉਣ ਮੁੰਡੇ ਨਾ ਪਿੰਡਾਂ ਦੇ।
ਨਾ ਪਿੱਛੇ ਇੱਕ ਹੋਰ ਹੋ ਜਾਏ।
ਹੋਰ ਕਿਹੜਾ ਕਰੀਏ?
ਨਾ ਮਰਜ਼ੀ ਗਾ ਦੇ।
ਹੋਰ ਸੁਣਾ। ਹੋ ਤਾਵੇ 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 ਹਾਊਸ ਪਾਰਟੀ ਉੱਤੇ ਸੱਦਦੀ ਮੈਥੋਂ ਮਹਿਫਿਲ ਚੋਂ ਉੱਠਿਆ ਨਾ ਜਾਵੇ ਨਾਇਗ ਮੈਨ ਲਈ ਫਿਰਦਾ ਹਾਈ ਨਾਇਗ ਮੈਨ ਲਈ ਫਿਰਦਾ ਜਿਹੜਾ ਹਿੱਕ ਤੇ ਛਾਨਣੀ ਪਾਵੇ ਮੁੰਡਾ ਸੋਹਣਾ ਦੁੱਗਰੀ ਦਾ ਹਾਏ ਮੁੰਡਾ ਸੋਹਣਾ ਦੁੱਗਰੀ ਦਾ ਉਹ ਪੋਸਟ ਮਲਾਉਣ ਜ਼ਨਾਵੇ ਹਾਏ ਪੋਸਤ ਦੇ ਫੁੱਲ ਵਰਗੀ ਫੁੱਲ ਵਰਗੀ ਫੁੱਲ ਵਰਗੀ ਦਿਨੋਂ ਦਿਨ ਹੀ ਗੁਲਾਬੀ ਹੁੰਦੀ ਜਾਵੇ ਪੋਸਤ ਦੇ ਫੁੱਲ ਵਰਗੀ।
ਲਈ ਫਿਰ ਵਧੀਆ ਹੁੰਦੇ ਨੇ arjandhillon ਦੇ ਗਾਣੇ ਹਨਾ?
ਉਹ ਠੀਕ ਸਿਰਾ ਯਾਰ।
ਇਹ ਮੁੰਡਾ ਬਹੁਤ ਫੈਨ ਹੈ ਯਾਰ arjandhillon ਦਾ।
ਬਹੁਤ ਵਧੀਆ ਗਾਉਂਦਾ ਮੁੰਡਾ ਯਾਰ ਆਪਾਂ ਦਿਲੋਂ ਫੈਨ ਆ ਬਾਈ ਬਾਈ ਦੇ ਯਾਰ।
ਨਹੀਂ ਵਧੀਆ ਲਿਖਤ ਵਧੀਆ ਵਧੀਆ ਵੀ।
ਗੁੱਡ ਹੈ ਬਹੁਤ ਗੁੱਡ ਆ ਯਾਰ ਆਪਣੀ ਨਜ਼ਰ 'ਚ ਵਧੀਆ ਸਿਰੇ ਦੀ ਕਲਮ ਆ ਬਾਈ ਦੀ।
ਹਾਂ ਬਿਲਕੁਲ ਸਮਾਪਤੀ ਹੋਣ ਜਾ ਰਿਹਾ ਹੈ ਵਿਆਹ ਦੀ ਬਰਾਤ ਵੀ ਤੁਰਨ ਵਾਲੀ ਹੈ ਤੇ ਹੁਣ ਸਾਡਾ ਫੋਟੋਆਂ ਖਿੱਚਣ ਤੇ ਪੂਰਾ ਜ਼ੋਰ ਸ਼ੋਰ ਚੱਲਿਆ ਹੋਇਆ ਜੋਰਾਂ ਸ਼ੋਰਾਂ ਨਾਲ ਕੰਮ ਚੱਲਿਆ ਹੋਇਆ ਤੇ ਵਧੀਆ ਰਿਹਾ ਓਵਰਆਲ ਗੁੱਡ ਸੀਗਾ ਤੇ ਹੁਣ ਬਸ ਲਗਭਗ ਖਤਮ ਹੋਣ ਜਾ ਰਿਹਾ ਤੇ ਫੋਟੋਆਂ ਖਿੱਚੀ ਜਾ ਰਹੇ ਨੇ। ਜ਼ਿਆਦਾਤਰ ਵਿਆਹ ਦੇ ਵਿੱਚ ਬੋਲਿਆ ਨਹੀਂ ਗਿਆ ਸ਼ਾਰਟ ਹੀ ਲਿੱਤੇ ਗਏ ਨੇ ਕਿਉਂਕਿ ਸਾਊਂਡ ਸਾਊਂਡ ਸਿਸਟਮ ਦੀ ਆਵਾਜ਼ ਬਹੁਤ ਸੀ ਸਾਊਂਡ ਸਿਸਟਮ ਦੀ ਆਵਾਜ਼ ਬਹੁਤ ਸੀ ਤਾਂ ਕਰਕੇ ਬੋਲ ਨਹੀਂ ਸਕਿਆ ਇਸ ਕਰਕੇ ਸੌਰੀ ਤੇ
ਇਹ ਸਾਡੇ ਬਾਲ ਜੀ ਨੇ। ਟੇਢੀ ਕਰਤ ਨਹੀਂ ਕਰੀ ਆਇਆ ਕਰੇ।
ਕੌਣ?
ਆਹਾ।
ਹੈ ਲੱਕੀ?
ਜਿਹੜੇ ਕਲਿੱਪ ਵਿੱਚ ਆਇਆ ਕਰੇ ਕਰੇ ਦੇਖੀ।
ਲਵ ਯੂ ਸਾਰਿਆਂ ਨੂੰ।
ਉਹ ਫੋਟੋ ਖਿੱਚਦੇ ਯਾਰ।
ਹੈ
ਗਾਣਾ ਕਿਹਦਾ ਲਾਉਣਾ
ਗਾਣਾ ਕਿਹਦਾ ਲਾਈਏ?
ਮਾਲਕਾ ਲਾ ਦੋ ਵਧੀਆ।
ਪਹਿਲਾਂ ਪਹਿਲਾਂ ਬਚਕੀਲਾ ਕਹਿੰਦਾ ਸੀ।
ਇੱਕ ਹੋਰ
ਉਹ ਤਾਂ ਛੱਡੋ ਪਰਾਂ ਜਿਹੜੇ ਮਾਲਕ
ਉਹ ਉਹ ਕਿਹੜਾ ਕਿਹਾ ਕਿਸੇ ਨਾਂ ਕੀ ਉਹਦਾ?
ਉਹ ਨਾਮ ਕੀ ਆ ਬਣਨੇ
ਬਚਕੀਲਾ ਖੜੀ ਕਿਹਦਾ ਮਾਰਦਾ ਉਹ ਮੈਂ ਯਾਰ।
ਚਮਕੀਲਾ ਕਿਹੜਾ?
ਹਾਂ ਬਚਕੀਲੇ ਦਾ ਲਾ ਦਿਓ।
ਬਚਕੀਲਾ?
ਹਾਂ ਵਧੀਆ ਲਾਓ।
ਉਹ ਚਮਕੀਲਾ।
ਕਿਹੜੇ ਸਿੰਗਰ ਦਾ?
ਹਾਂ।
ਬਚਕੀਲਾ ਨਹੀਂ ਚਮਕੀਲਾ।
ਬਚਕੀਲਾ ਲਾ ਦਿਓ। ਵਾਹ ਕਰ ਲਾਵੇ ਯਾਰ ਲੈ ਮੇਰੇ ਨਾਲ ਫੋਟੋ ਖਿੱਚ ਗਈ ਆ ਗੱਲ
ਹੁਣ ਅਸੀਂ ਵਾਪਸ ਜਾਈ ਜਾਂਦੇ ਆ ਜੀ। ਲੈ, ਕਿਵੇਂ ਰਿਹਾ ਵਿਆਹ?
ਹੈ ਵਧੀਆ।
ਪੈਗ ਪੁੱਗ ਲਾਏ?
ਇੱਕ ਵਾਧੂ।
ਤੁਸੀਂ ਜੀ?
ਅਜੇ ਤਾਂ ਘਰੇ ਲਾਵਾਂਗੇ।
ਹਾਂ ਘਰੇ ਹੋਰ ਲਾਓਗੇ?
ਹੋਰ ਹਜੇ ਕਿੱਥੇ ਜਾਂਦਾ ਮੈਂ?
ਠੀਕ ਹੈ ਠੀਕ ਹੈ ਫਿਰ।
ਮੈਂ ਤਾਂ ਅੱਧੀ ਰਾਤ ਨੂੰ ਜਾਊਂ।
ਚੌਲ ਚੂਲ ਖਾ ਲਏ ਸੀ?
ਚੌਲ ਨਹੀਂ ਖਾਂਦਾ ਮੈਂ ਇਹ ਜਿਹਾ ਇਹ ਜਿਹਾ ਜੁਗਾੜ ਨਹੀਂ ਖਾਂਦਾ।
ਆਏ ਨਾ ਚੌਲ ਖਾਊ ਹਾਂ
ਰੋ- ਰੋਟੀ ਰਾਟੀ ਖਾ ਲਈ ਸੀ?
ਆਹ ਰੋਟੀ ਖਾ ਲਈ ਮੀਟ ਖਾ ਲਿਆ।
ਠੀਕ ਹੈ ਠੀਕ ਹੈ।
ਹਾਂ ਸ਼ਗਨ ਪਾਇਆ ਹਾਂ 200 ਰੁਪਿਆ ਇਹਦਾ ਯਾਰ ਸ਼ਗਨ ਪਾਇਆ ਹੀ ਭੁੱਲੂ
ਸ਼ਗਨ ਪਾਇਆ ਸੀ? ਠੀਕ ਹੈ ਠੀਕ ਨੱਚੋ ਜੀ ਨੱਚੋ।
ਯਾਰ ਤੂੰ ਕਰਦਾ ਕਿਉਂ ਹੈ ਚੱਲ
ਨੱਚੋ ਨੱਚੋ ਨੱਚ।
ਚੱਲ
ਨੱਚ ਨੱਚ।
ਅੰਕਲ ਆ ਜਾਇਓ ਕੱਲ ਨੂੰ ਫਿਰ ਫਲਾਈਟ ਆਪਣੀ ਅਮਰੀਕਾ ਦੀ।
ਚੰਗਾ।
ਠੀਕ ਹੈ?
ਨੱਚ
ਆ ਕਹਿੰਦਾ ਮੈਂ ਅਮਰੀਕੀ ਜਾਣਾ ਲੈ।
ਕੱਲ ਨੂੰ ਕੱਲ ਨੂੰ ਜਾਣਾ
ਅਮਰੀਕਾ ਜਾਣਾ ਕਹਿੰਦਾ ਮੇਰਾ ਹਾਲ
ਨੱਚੋ ਜੀ ਨੱਚੋ ਨੱਚੋ ਨੱਚੋ।
ਅਮਰੀਕਾ ਜਾਣਾ ਹੈ।
ਆ ਚੱਲੀਏ ਯਾਰ।
ਠੀਕ ਹੈ?
ਉਹ ਬੱਸ ਉਹ ਰਹਿਣ ਦੇ ਨੱਚ ਕੇ ਕੀ ਕਰਨਾ ਹੈ
ਨੱਚੋ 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 ਹਮ, ਨੱਚੋ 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 ਨੱਚੋ।
ਹੋਰ
ਮਾੜਾ ਨੱਚ ਕੇ ਦਿਖਾ ਦਿਓ।
ਇਹ
ਉਹ ਉਹ ਗਾਣਾ ਕਿ- ਕਿਹੜੇ ਸਿੰਗਰ ਦਾ ਲਾਇਆ ਸੀ ਆਪਾਂ ਗੱਡੀ 'ਚ?
ਕਿਹੜਾ ਖਿੱਚ ਲਿਆ ਵੈਰ ਨੇ।
ਨਾ ਨਾ ਗਾਣਾ ਗਾਇਕ ਕਿਹੜਾ ਸੀਗਾ?
ਪਤਾ ਨਹੀਂ ਬਚਕੀਲਾ ਸੀ ਉਹ। ਕਿ ਮਾਲਕ ਸੀ
ਕਿ
ਚਮਕੀਲਾ ਚਮਕੀਲਾ।
ਹਾਂ।
ਕਹਿ ਨਾਂ ਲੈ ਦੁਬਾਰੇ।
ਖਿੱਚ ਲਾ ਵੈਰ ਨੇ
ਨਾ
ਚਮਕੀਲਾ ਕਹਿਣਾ
ਬਾਂਹ ਫੜ ਕੇ
ਦੁਬਾਰੇ ਕਹਿ ਚਮਕੀਲਾ ਚਮਕੀਲਾ ਕਹਿ।
ਸਿੱਖ ਚਮਕੀਲਾ ਕਹਿਣਾ ਸਿੱਖ ਯਾਰ ਚਮ ਚਮ ਕਹਿ ਚੰਮ ਚੰਮ।
ਬਚਕੀਲਾ ਵਾਲਾ ਕਿਹੜਾ ਸੀ ਚੰਮ?
ਹਾਂ ਕੀਲਾ।
ਪਚੰਗ ਕਿੱਲਾ ਹੈ
ਨਾ ਇਹ ਪਹਿਲਾਂ ਕਹਿ ਚੰਮ ਕਹਿ ਚੰਮ।
ਚੰਮ ਅੱਛਾ।
ਫਿਰ ਕੀਲਾ ਕਹਿ।
ਹੂੰ।
ਚੰਮ ਕਹਿ। ਚੰਮ ਚੰਮ ਕਹਿ ਚੰਮ।
ਹਾਂ।
ਚੰਮ ਕਹਿ।
ਹਾਂ ਜੀ ਯਾਰ
ਚ ਉਹ ਚੰਮ ਕਹਿ ਚੰਮ।
ਚੰਮ।
ਕੀਲਾ।
ਹੂੰ।
ਚਮਕੀਲਾ ਕਹਿ।
ਹਾਂ।
ਕਹਿ ਚਮਕੀਲਾ।
ਬਚਕੀਲਾ ਦਰਦੀ ਲੈ ਸਾਡੇ ਤਾਂ।
ਆ ਦੰਦ ਦੰਦ ਕਦੋਂ ਨਿਕਲ ਗਿਆ?
ਦੰਦ ਦਾ ਨਿਕਲਿਆ ਲੋਹੜੀ ਆ ਦਿਨ ਯਾਰ।
ਖੜ ਜਾ ਦੰਦ ਤਾਂ ਦੇਖ ਲੈਣ ਦੇ, ਕਿਵੇਂ ਨਿਕਲ ਗਏ ਇਹ?
ਦੇਖ ਲਾ।
ਨਾ ਹੁਣ ਇਹ ਲਵਾ- ਲਵਾਉਣਾ ਕਦੋਂ ਹੈ?
ਲਵਾਵਾਂਗੇ ਅਹ ਬਸ ਵਿਆਹ ਚ ਲੰਘ ਜਾਣਾ ਹੈ ਇਹ ਲੱਗੂ 5000 ਦਾ।
ਕਿੰਨੇ ਲਾਇਆ ਸਿਕੰਦਰੀ ਇਹ? ਹੈਂ?
5000 ਦਾ ਹਾਂ
ਸੋਨੇ ਦਾ।
ਹੈਗਾ ਕੋਈ ਕਲੀਨਿਕ
ਵਧੀਆ ਲਾਵਾਂਗੇ
ਹੈਂ?
ਹੈਗਾ ਕੋਈ ਕਲੀਨਿਕ ਲਵਾ ਦਿੰਦੇ ਆ
ਨਾ ਇੱਥੋਂ ਧਨੌਲੇ ਤੋਂ ਲਵਾ ਲਗਾ
ਕਿੰਨੇ ਲੱਗੂ?
ਉਹ ਜਿਹੜਾ ਗਰਗ ਗਰਗ ਦੇ ਨਾਲ ਹੈਗਾ।
ਮੱਝ ਦਾ ਕਿੰਨੇ
ਮੈਂ ਕਹਿੰਦਾ ਮੱਝ ਮੁੱਝ ਦਾ ਕੱਢ ਕੇ ਲਾ ਲਗਾ ਉਹਨੂੰ।
ਮੈਂ ਨਹੀਂ ਲੈ ਆਲੇ ਨਹੀਂ ਨਹੀਂ
ਆ ਆ।
ਕਿੰਨੇ ਲੱਗੂ ਇਹ
ਨਾ ਇਹ ਤਾਂ ਸਿਕੰਦਰੀ ਨੂੰ ਪਤਾ ਵੀ ਆਪਾਂ ਨੂੰ ਨਹੀਂ ਪਤਾ।
ਤੇ ਉਹ ਉਹ ਨਹੀਂ ਆਪਾਂ ਲਵਾਉਂਦੇ ਆਪਾਂ ਲਵਾਂਗੇ ਬੰਦੇ ਵਾਲਾ।
ਨਹੀਂ ਉਹ ਮੈਂ ਤਾਂ- ਉਹ ਮੈਂ ਤਾਂ ਕਹਿੰਦਾ ਹੈਗਾ ਜਿਹੜਾ ਤੁਹਾਡੇ ਜਰਮਨ ਸ਼ੈਫਰਡ ਜਾ ਉਹਦੇ ਉਹਦੇ ਜਰਮਨ ਸ਼ੈਫਰਡ ਦੀ ਕੱਢ ਲੈ ਹੋਰ ਨੇ।
ਨਹੀਂ ਨਹੀਂ ਉਹ ਨਹੀਂ ਕੱਢਦੇ।
ਇਹ ਕਾਹਦੇ ਨਾਲ ਬੰਨ੍ਹੀ ਹੋਈ ਹੈ? ਸਰੀਏ ਨੇ।
ਸਰੀਏ ਨਾਲ ਬੰਨ੍ਹੀ ਹੋਈ ਆ ਮੋੜ ਕੇ।
ਟਰਾਲੀ ਆ ਗਈ ਸਾਡੀ। ਦੇਖੋ ਸਮਾਨ ਵਾਲੀ।
ਕੱਲ ਖੁਸ਼ੀ ਆ ਤੈਨੂੰ ਟਰਾਲੀ ਆ ਗਈ ਹੈ ਨਾ।
ਟਰਾਲੀ ਮੈਨੂੰ ਤਾਂ ਐਸੇ ਆਉਂਦੀ ਨਹੀਂ ਹੈਗੀ ਤੋਰਾ। ਕੈਂਟਰ ਵਿੱਚ ਆਈ ਆ। ਉਹ ਗੱਗੂ ਕੀ ਕਰੀ ਜਾਂਦਾ ਹੈ?
ਕਹਾਂ?
ਗੱਗੂ।
ਹੋ ਬੰਨਾ ਬੰਨੀ ਬਾਰ ਖਾਏ ਸੁੱਖਾ ਸੁੱਖ ਦੀ ਨੂੰ ਆ ਦਿਨ ਆਏ। ਪੀ ਲੈ ਮਾਏ ਪਾਣੀ ਵਾਰ ਕੇ, ਸੁੱਖਾ ਸੁੱਖ ਦੀ ਨੂੰ ਇਹ ਦਿਨ ਆਏ। ਪੀ ਲੈ ਮਾਏ ਪਾਣੀ ਵਾਰ ਕੇ। ਉਹ ਪਾਣੀ ਵਾਰ ਕੇ ਜੋੜੀ ਦੇ ਉੱਤੋਂ ਪੀਣਾ ਅੱਜ ਸਾਡੀ ਅਮਰੀ ਨੇ। ਪਾਣੀ ਵਾਰ ਕੇ ਜੋੜੀ ਦੇ ਉੱਤੋਂ ਪੀਣਾ ਅੱਜ ਸਾਡੀ ਅਮਰੀ ਨੇ। ਪਾਣੀ ਵਾਰ ਕੇ ਜੋੜੀ ਦੇ ਉੱਤੋਂ ਪੀਣਾ।
ਕੋ ਕੋ ਸਾਹਿਬ ਪੈਂਟ ਕੋਟ ਪਾ ਕੇ ਸਮਾਨ ਲਹਾਇਆ ਕਹਿੰਦੇ। ਬੋਲ ਕੀ।
ਇਹ ਤੁਸੀਂ ਇਹ ਦੇਖੋ ਜੀ ਕਿੰਨਾ ਜਜ਼ਬਾ ਗਾ ਘਰੇ ਕੱਪੜੇ ਬਦਲਣ ਵੀ ਨਹੀਂ ਗਏ ਸਾਰਾ ਟਰੱਕ ਖਾਲੀ ਕੀਤਾ ਦੋ ਜਣਿਆਂ ਦਾ ਸੀ ਮੈਂ ਤੇ ਲੱਖੀ ਟਰੱਕ ਤਾਂ ਹੈਗਾ ਹੋਰ ਕੀ ਆ ਦੋ ਜਣਿਆਂ ਨੇ ਖਾਲੀ ਕੀਤਾ ਭਰਿਆ ਹੋਇਆ ਸਮਾਨ ਦਾ।
ਟਰੱਕ ਆ ਗਿਆ ਨਿਗਾਹ ਦੀ ਉਹ। ਟਰੱਕ ਕਿੱਥੇ ਆ?
ਖੀਰਾ ਤਾਂ ਨੀ ਲੈਤਾ ਟਰੱਕ ਚੋਂ।
ਉਹ ਤੇ ਖੀਰਾ ਵੀ।